ਲਓ ਵੀ ਮਿੱਤਰੋ, ਸ਼੍ਰੀ ਬਾਲਾਜੀ ਮਿਲਕ ਡੇਅਰੀ ਮੁਕੇਸ਼ ਸੁਰੇਸ਼, ਦੋ ਭਾਈ, ਜੰਡਵਾਲਾ ਹਨੂੰਤਾ। ਤੇ ਕ੍ਰਿਕਟ ਦੇ ਵੀ ਬਹੁਤ ਚੰਗੇ ਪਲੇਅਰ ਹੈ ਤੇ ਬੱਸ ਅੱਡਾ ਜੰਡਵਾਲਾ ਹਨੂੰਤਾ, ਜਿੱਥੇ ਨਵੀਂ ਡੇਅਰੀ ਵਾਲੀ ਦੁਕਾਨ ਕੀਤੀ ਗਈ ਹੈ ਦੋਨਾਂ ਭਰਾਵਾਂ ਵੱਲੋਂ। ਬਹੁਤ ਵਧੀਆ ਸਮਾਨ ਮਿਲਦਾ ਬਈ, ਕੁਆਲਿਟੀ ਇੱਕ ਨੰਬਰ ਦੀ ਆ।
ਵਧੀਆ ਜੀ।
ਮੱਝ ਦਾ ਦੁੱਧ 60 ਰੁਪਏ, ਗਾਂ ਦਾ 45 ਰੁਪਏ, ਮਿਕਸ ਦੁੱਧ 50 ਰੁਪਏ, ਦਹੀਂ 70 ਰੁਪਏ, ਸ਼ੁੱਧ ਦੇਸੀ ਘੀ 600, ਤਾਜ਼ਾ ਪਨੀਰ 320 ਰੁਪਏ ਤੇ ਤਾਜ਼ਾ ਮੱਖਣ 530 ਰੁਪਏ। ਤੇ ਆਹ ਬਰਾਊਨ ਬ੍ਰੈਡ ਹੈ ਜੀ, ਜਿਹੜੇ ਜਿੰਮ ਜੁਮ ਕਰਦੇ ਆ ਮੁੰਡੇ, ਇੱਥੋਂ ਲੈ ਜਾਇਆ ਕਰਨ। ਤੇ ਰਸ ਨੰਬਰ 1 ਕੁਆਲਿਟੀ ਆ। ਬਿਸਕੁਟ ਆ, ਹੋਰ ਵੀ ਕੁਆਲਿਟੀ ਹੈ ਬ੍ਰੈਡ ਦੀ, ਅਲੱਗ-ਅਲੱਗ ਤਰ੍ਹਾਂ ਦੇ ਬਿਸਕੁਟ ਹੈ। ਪਨੀਰ ਕਹਿੰਦੇ ਵੀ ਮੰਨਿਆ ਪਰਮੰਨਿਆ ਤੇ ਲੱਸੀ ਦੀ ਬਹੁਤ ਤਕੜੀ ਡਿਮਾਂਡ ਹੈ ਇੱਥੇ। ਚਾਰ ਪੰਜ ਤਰ੍ਹਾਂ ਦਾ ਨਮਕ ਪਾਇਆ ਜਾਂਦਾ ਵਿੱਚ ਬਦਲ ਬਦਲ ਕੇ। ਕਰੀਮ, ਦਹੀਂ, ਪਨੀਰ ਸਭ ਤੋਂ ਟੌਪ ਤੇ ਹੈ। ਘੀ, ਦੁੱਧ, ਕੁਆਲਿਟੀ ਇੱਕ ਨੰਬਰ ਦੀ ਆ। ਤੇ ਬਿਲਕੁਲ ਜਿਹੜੀ ਭੰਗਰਖੇੜੇ ਵਾਲੀ ਰੋਡ ਹੈ, ਜੰਡਵਾਲਾ ਬੱਸ ਸਟੈਂਡ ਦੇ ਉੱਪਰ ਖੋਲ੍ਹੀ ਹੈ ਦੁਕਾਨ। ਤੇ ਸਾਹਮਣੇ ਠੇਕਾ ਵੀ ਆ। ਤੇ ਵਧੀਆ ਚੱਲ ਰਿਹਾ ਕੰਮ?
ਬਹੁਤ ਤਗੜਾ।
ਫੋਨ ਨੰਬਰ ਬੋਲ ਦੇ, ਕਈ ਵਾਰੀ ਅਗਲਾ ਫੋਨ ਤੇ ਮੰਗਾ ਲੈਂਦਾ।
ਨੰਬਰ ਹੈ ਜੀ 9317777450।
ਬਹੁਤ ਵਧੀਆ ਕੰਮ ਹੈ ਬਈ। ਕੋਲਡ ਡਰਿੰਕ ਵੀ ਹੈ, ਹਰ ਪ੍ਰਕਾਰ ਦੀ ਕੋਲਡ ਡਰਿੰਕ ਵੀ ਹੈ ਉਪਲਬਧ। ਤੇ ਕ੍ਰਿਕਟ ਵਾਲਿਆਂ ਨੂੰ ਰਹੂਗਾ ਡਿਸਕਾਊਂਟ। ਜੀਰਾ।
ਵਾਲਿਆਂ ਲਈ ਪਨੀਰ 300 ਰੁਪਏ ਕਿਲੋ।
ਪਨੀਰ 300 ਰੁਪਏ ਕਿਲੋ ਡਿਸਕਾਊਂਟ ਹੈ ਕ੍ਰਿਕਟ ਵਾਲਿਆਂ ਲਈ, ਵੈਸੇ 320 ਰੁਪਏ ਕਿਲੋ ਹੈ। ਤੇ ਬਹੁਤ ਚੀਜ਼ਾਂ ਹੈ। ਇੱਕ ਵਾਰੀ ਵਿਜ਼ਿਟ ਕਰੋ। ਠੰਡਾ ਠੰਡਾ ਫਰਿੱਜ ਦੇਖੋ, ਦੇਸੀ ਘਿਓ ਆ, ਲੱਸੀ। ਮੇਨ ਬੱਸ ਸਟੈਂਡ ਤੇ ਦੁਕਾਨ, ਤੇ ਜ਼ਰੂਰ ਪਹੁੰਚੋ ਇੱਕ ਵਾਰੀ।